ਬਟਾਲਾ ਪੁਲਿਸ ਦੇ ਵੱਲੋਂ ਯੂਐਸਏ ਜਸਦੇਵ ਜੱਸਲ ਵੱਲੋਂ ਚਲਾਏ ਜਾ ਰਹੇ ਐਕਟਿਵ ਫਿਰੌਤੀ ਗੈਂਗ ਦਾ ਪਰਦਾਫਾਸ਼ ਕਰਕੇ ਕਰੀਬ ਤਿਰਾਸੀ ਲੱਖ ਰੁਪਏ, ਦੋ ਲਗਜ਼ਰੀ ਗੱਡੀਆਂ ਸਮੇਤ ਨਜਾਇਜ਼ ਹਥਿਆਰ, ਗੋਲੀ ਸਿੱਕਾ ਬਰਾਮਦ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਕੇਸ ਦੇ ਵਿੱਚ ਸ਼ਾਮਿਲ ਪੁਲਿਸ ਮੁਲਾਜ਼ਮ ਮਹਿਕਮੇ ਵਿੱਚੋਂ ਕੀਤਾ ਡਿਸਮਿਸ। ਬਟਾਲਾ ਪੁਲਿਸ ਦੇ ਵੱਲੋਂ ਬਟਾਲਾ, ਗੁਰਦਾਸਪੁਰ ਦੇ ਇਲਾਕਿਆਂ ਨਾਲ ਲੱਗਦੇ ਵਪਾਰੀ ਵਰਗ ਨੂੰ ਧਮਕਾ ਕੇ ਉਹਨਾਂ ਪਾਸੋਂ ਫਿਰੌਤੀਆਂ ਹਾਸਲ ਕਰਨ ਵਾਲੇ ਗਰੋਹ ਨੂੰ ਟਰੇਸ ਕਰਕੇ ਇੱਕ ਪੁਲਿਸ ਮੁਲਾਜ਼ਮ ਸਮੇਤ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਕਰੀਬ ਤੇਰਾਂ ਲੱਖ ਰੁਪਏ, ਇੱਕ ਪਿਸਟਲ ਬੱਤੀ ਬੋਰ, ਦੋ ਜਿੰਦਾ ਰੌਂਦ, ਇੱਕ ਫੋਰਚੂਨਰ ਗੱਡੀ ਅਤੇ ਇੱਕ ਸਕਾਰਪੀਓ ਗੱਡੀ ਬਰਾਮਦ ਕਰਨ ਦੇ ਵਿੱਚ ਭਾਰੀ ਸਫਲਤਾ ਹਾਸਲ ਕੀਤੀ ਹੈ।
ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ D G Punjab, D I G border range ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੌਤੀ ਗਰੋਹ ਨੂੰ ਬਸਟ ਕਰਤਾ, ਜਿਹਨੂੰ ਯੂ ਐਸ ਏ ਬੇਸਡ ਗੁਰਦੇਵ ਸਿੰਘ ਜੈਸਲ ਨਾਮ ਦਾ ਗੈਂਗਸਟਰ ਚਲਾ ਰਿਹਾ ਸੀਗਾ। ਤਾਂ ਇਹਦੇ ਵਿੱਚ ਅ, ਕਰੀਬਨ ਤਿਰਾਸੀ ਲੱਖ ਦੀ ਜਿਹੜੀ ਫਿਰੌਤੀ ਦੀ ਰਕਮ ਹੈ, ਉਹ ਸਾਨੂੰ ਬਰਾਮਦ ਹੋਈ ਹੈ। ਕੁਝ illegal weapons and luxury cars ਅਸੀਂ ਅ, ਬਰਾਮਦ ਇਹਦੇ ਵਿੱਚ ਕੀਤੀਆਂ ਹੈਗੀਆਂ। ਤਾਂ ਇਹ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਸਾਡਾ ਜਿਹੜਾ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਐਂਡ ਐਸਐਚਓ ਸਦਰ, ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡਾ ਹੀ ਮੁਲਾਜ਼ਮ ਲੋਕਲ ਰੈਂਕ ਏਐਸਆਈ ਸੁਰਜੀਤ ਸਿੰਘ ਕਿ ਉਹ ਜਿਹੜਾ ਫਿਰੌਤੀ ਦੀ ਰਕਮ ਉਹਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੀ ਘਰੇ ਜਮ੍ਹਾਂ ਕੀਤੀ ਸੀਗੀ। ਸੋ ਉਦੋਂ ਅਸੀਂ ਸ਼ੋਅਰ ਨਹੀਂ ਸੀਗੇ about the source of the money. As such ਇੱਕ ਐਫ ਆਈ ਆਰ ਨੰਬਰ ਚੌਦਾਂ ਇਹਦੇ 'ਚ ਅਸੀਂ ਅ, ਦਰਜ ਕਰ ਲਿਆ ਸੀਗਾ under the sections of Prevention and Corruption Act। ਉਸ ਤੋਂ ਬਾਅਦ ਅ, ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਸ ਉਹਦੀ ਨਿਸ਼ਾਨਦੇਹੀ ਤੇ ਕਰੀਬਨ ਛਿਹੱਤਰ ਲੱਖ ਬੱਤੀ ਹਜ਼ਾਰ ਰੁਪਏ ਉਹਦੇ ਘਰੋਂ ਅਸੀਂ ਬਰਾਮਦ ਕਰ ਲਏ। ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹਨੂੰ ਤਫਤੀਸ਼ ਇਹਦੇ ਵਿੱਚ ਸਟਾਰਟ ਹੋ ਗਈ and that part was led by ਜਿਹੜੇ ਐਸਪੀ ਡੀ ਸਾਹਿਬ ਨੇ ਐਂਡ ਇਹਨਾਂ ਦੇ ਨਾਲ ਇੰਸਪੈਕਟਰ ਸੁਖਰਾਜ ਐਂਡ ਜਿਹੜੀ ਸੀਆਈਏ ਦੀ ਟੀਮ ਹੈ। ਤਾਂ ਫਿਰ ਅਸੀਂ ਉਸ ਚੀਜ਼ ਨੂੰ ਸਟੱਡੀ ਕਰਨ ਲੱਗ ਪਏ ਕਿ ਸੋਰਸ ਕੀ ਹੈ ਪੈਸੇ ਦਾ, ਐਂਡ ਡਿਊਰਿੰਗ ਜਿਹੜੀ ਟੈਕਨੀਕਲ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਹੈ, ਉਹਦੇ ਤੋਂ ਸਾਨੂੰ ਇਹ ਪਤਾ ਲੱਗਾ ਕਿ ਦੋ ਬੰਦੇ ਸੀਗੇ ਜਿਨ੍ਹਾਂ ਨੇ ਇਹ ਰਕਮ ਜਿਹੜੀ ਹੈਂਡਓਵਰ ਏਐਸਆਈ ਨੂੰ ਕੀਤੀ ਸੀਗੀ। ਤਾਂ ਉਸ ਚੀਜ਼ ਤੇ ਕੰਮ ਕਰਦੇ ਹੋਏ ਉਹਦੇ 'ਚ ਇੱਕ ਬੰਦਾ ਅੰਕੁਸ਼ ਮੈਨੀ ਬਾਅਦ 'ਚ ਅਸੀਂ ਗ੍ਰਿਫਤਾਰ ਕਰ ਲਿਆ। ਤਾਂ ਅੰਕੁਸ਼ ਮੈਨੀ ਦੀ ਜਦੋਂ ਪੁੱਛਗਿੱਛ ਸਟਾਰਟ ਹੋ ਗਈ ਤਾਂ ਉਹਨੇ ਫਿਰ ਇਹ ਦੱਸਿਆ ਕਿ ਜਿਹੜਾ ਰਕਮ ਏਐਸਆਈ ਦੇ ਕੋਲ ਬਰਾਮਦ ਹੋਇਆ, ਉਹ ਅਸੀਂ ਉਹਨੂੰ ਦਿੱਤਾ ਸੀਗਾ।
ਇਹ ਬੇਸਿਕਲੀ ਫਿਰੌਤੀ ਦਾ ਪੈਸਾ ਹੈ ਜਿਹਨੂੰ ਜੈਸਲ ਨਾਮ ਦਾ ਗੈਂਗਸਟਰ ਬਾਹਰੋਂ ਚਲਾਉਂਦਾ ਹੈ। ਤਾਂ ਇਸ ਕੇਸ ਦੇ ਵਿੱਚ ਪਾਰਟਿਕੂਲਰਲੀ ਇੱਕ ਕਲਾਨੌਰ ਬੇਸਡ ਇੱਕ ਬਿਜ਼ਨਸਮੈਨ ਹੈ, ਉਹਨੂੰ ਪਿਛਲੇ ਮਹੀਨੇ ਅ, ਜਨਵਰੀ ਦੇ ਅਖੀਰ ਦੇ ਵਿੱਚ ਕਾਲਸ ਆ ਰਹੀਆਂ ਸੀਗੀਆਂ ਜੈਸਲ ਦੀਆਂ, ਤਾਂ ਉਹਨੇ ਕਾਲਸ ਨਹੀਂ ਚੁੱਕੀਆਂ ਸੀਗੀਆਂ। ਉਸ ਤੋਂ ਬਾਅਦ ਚਾਰ ਫਰਵਰੀ ਨੂੰ ਉਹਦਾ ਜਿਹੜਾ ਪੈਟਰੋਲ ਪੰਪ ਹੈ, ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਤਾਂ ਉਸ ਤੋਂ ਬਾਅਦ ਜਦੋਂ ਇਹ ਇਨਸੀਡੈਂਟ ਹੋਇਆ, ਗੁਰਦਾਸਪੁਰ ਦੇ ਵਿੱਚ ਉਹਦਾ ਪਰਚਾ ਦਰਜ ਹੋਇਆ। ਤਾਂ ਇਹ ਜਿਹੜਾ ਬੰਦਾ ਹੈ, ਇਹਨੂੰ ਫਿਰ ਅ, ਇਹਦੀ ਕਾਲਸ ਆਈਆਂ ਐਂਡ ਉਹਨੇ ਇਹ ਗੱਲ ਦੱਸੀ ਕਿ ਇਹ ਸਿਰਫ ਟ੍ਰੇਲਰ ਸੀਗਾ, ਤੁਹਾਨੂੰ ਸਬਕ ਸਿਖਾਉਂਦੇ ਹੈ। ਤਾਂ ਫਿਰ ਇਹ ਦੋ ਤਿੰਨ ਦਿਨ ਇਹਨੂੰ ਥ੍ਰੈਟ ਕਾਲਸ ਕਰਦਾ ਰਿਹਾ and he demanded one crore rupees from the businessman. Eventually ਜਿਹੜਾ ਬਿਜ਼ਨਸਮੈਨ ਹੈ, ਹੀ ਗੇਵ ਇਨ ਐਂਡ ਗਿਆਰਾਂ ਫਰਵਰੀ ਨੂੰ ਉਹਨੇ ਪੰਜਾਹ ਲੱਖ ਰੁਪਏ ਕਿਸੇ ਬੰਦੇ ਦੇ ਥਰੂ ਅਦਾ ਕਰਤੇ। ਤਾਂ ਇਹੀ ਜਿਹੜੇ ਪੰਜਾਹ ਲੱਖ ਰੁਪਏ ਹੈ, ਉਹ ਰੂਟ ਹੋ ਕੇ ਫਿਰ ਏਐਸਆਈ ਦੇ ਅ, ਕੋਲ ਆਏ ਸੀਗੇ। ਤਾਂ ਜਿਹੜਾ ਇਹਦੇ ਚ ਲੋਕਲ ਇੱਕ ਬੰਦਾ ਸਾਡਾ ਰਹਿੰਦਾ ਹੈ, ਉਹਨੂੰ ਵੀ ਅਸੀਂ ਅ, ਗ੍ਰਿਫਤਾਰ ਕਰ ਲਾਂਗੇ। ਇਹਦੇ ਵਿੱਚ ਅ, ਇਹ ਜਿਹੜਾ ਏਐਸਆਈ ਹੈ, ਉਹ ਜੋ ਇਸ ਕੇਸ ਦੇ ਵਿੱਚ ਬਹੁਤ ਇੰਪੋਰਟੈਂਟ ਕੜੀ ਹੈ, ਇਹਦੇ ਦੋ ਬੇਟੇ ਹੈਗੇ ਨੇ, they are based in U S A. ਤਾਂ ਉਹਨਾਂ ਦਾ ਤਾਲਮੇਲ ਉੱਥੇ ਜੈਸਲ ਦੇ ਨਾਲ ਹੈ। ਤਾਂ ਉੱਥੇ ਜੈਸਲ ਜਦੋਂ ਫਿਰੌਤੀ ਦੀ ਕਾਲਸ ਕਰਦਾ ਹੁੰਦਾ ਸੀਗਾ ਔਰ ਇੱਥੇ ਪੈਸੇ ਫਿਰ ਵਸੂਲਦਾ ਸੀਗਾ, ਉਹ ਇਹਦੇ ਕੋਲ ਜਾਂਦੇ ਸੀ ਕਿ ਜਿਹੜਾ ਇਹ ਮੁਲਾਜ਼ਮ ਹੈਗਾ, ਐਂਡ ਉੱਥੇ ਜਿਹੜੇ ਇਹਦੇ ਬੇਟੇ ਹੈਗੇ ਨੇ, ਉਹ ਫ੍ਰੈਕਸ਼ਨ ਆਫ ਅਮਾਉਂਟ ਉਹਦਾ ਉੱਥੇ ਜੈਸਲ ਨੂੰ ਪੇ ਕਰਦੇ ਸੀਗੇ। ਤਾਂ ਇਹ ਸਿਲਸਿਲਾ ਕਰੀਬਨ ਚਾਰ ਮਹੀਨੇ ਪਹਿਲਾਂ ਸਟਾਰਟ ਹੋਇਆ। ਇਹਦੇ ਵਿੱਚ ਜਿਹੜਾ ਇਹ ਮੁਲਾਜ਼ਮ ਹੈ, ਇਹਨੇ ਕਰੀਬਨ ਦੋ ਕਰੋੜ ਤੋਂ ਉੱਤੇ ਜਿਹੜੇ ਫਿਰੌਤੀ ਦੇ ਜਿਹੜੀ ਰਕਮ ਹੈ, ਉਹ ਵਸੂਲੀ ਹੈ, ਇਹਦੇ ਕੋਲ ਆਈ ਹੈ। ਉਹਨਾਂ ਪੈਸਿਆਂ ਦੇ ਵਿੱਚ ਅਸੀਂ ਇਹਦੇ ਕੋਲੋਂ ਕਰੀਬਨ ਛਿਹੱਤਰ ਸਤੱਤਰ ਲੱਖ ਰੁਪਏ ਜਿਹੜੇ ਹੈ, ਉਹ ਕੈਸ਼ ਅਸੀਂ ਬਰਾਮਦ ਕਰ ਲਿਆ। ਇੱਕ ਇਹਨੇ ਬ੍ਰਾਂਡ ਨਿਊ ਫੋਰਚੂਨਰ ਲੈਜੈਂਡਰ ਕਾਰ ਲਈ ਹੈ ਕਰੀਬਨ ਪਚਵੰਜਾ ਲੱਖ ਰੁਪਏ ਦੀ, ਉਹ ਵੀ ਅਸੀਂ ਇਹਦੇ ਵਿੱਚ ਬਰਾਮਦ ਕਰ ਲਈ ਹੈ। ਇਸ ਤੋਂ ਇਲਾਵਾ ਇਹਨੇ ਦੋ ਪਲਾਟਸ ਲਏ ਸੀਗੇ, ਤਾਂ ਉਹਨਾਂ ਦੀ ਰਜਿਸਟਰੀਆਂ ਔਰ ਉਹ ਜਿਹੜੇ ਮੁਤਲਕਾ ਕਾਗਜ਼ ਹੈ, ਉਹ ਵੀ ਪੁਲਿਸ ਨੇ ਇਹਦੇ 'ਚ ਅ, ਬਰਾਮਦ ਕਰ ਲਏ ਹੈਗੇ ਨੇ। ਇਸ ਤੋਂ ਇਲਾਵਾ ਜਦੋਂ ਅੰਕੁਸ਼ ਮੈਨੀ ਦੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ, ਉਹਦੇ ਕੋਲੋਂ ਵੀ ਕਰੀਬਨ ਛੇ ਲੱਖ ਰੁਪਏ, ਪੰਜ ਲੱਖ ਇਕਿਆਨਵੇਂ ਹਜ਼ਾਰ ਬਰਾਮਦ ਹੋਏ ਸੀਗੇ। ਇੱਕ ਅ, ਬੱਤੀ ਬੋਰ ਦਾ ਇਹਦੇ 'ਚ ਪਿਸਟਲ ਵੀ ਅਸੀਂ ਅ, ਬਰਾਮਦ ਕਰ ਲਿਆ ਹੈਗਾ। ਤਾਂ ਇਹਦੇ 'ਚ ਫਰਦਰ ਜਿਹੜੀ ਤਫਤੀਸ਼ ਹੈ, ਉਹ ਜਾਰੀ ਹੈ।
ਅੰਕੁਸ਼ ਮੈਨੀ ਕੌਣ ਹੈ? ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ? ਇਹਦਾ ਰੋਲ ਕੀ ਹੈ ਵਿੱਚ?
ਅੰਕੁਸ਼ ਮੈਨੀ ਅ, ਇਹਦੇ ਵਿੱਚ ਉਹ ਬੰਦਾ ਹੈ ਜਿਹਨੇ ਇਹ ਜਿਹੜੇ ਪੈਸੇ ਹੈ, ਇਹ ਅ, ਉਹਨੂੰ ਏਐਸਆਈ ਨੂੰ ਅ, ਫੜਾਏ। ਬੇਸਿਕਲੀ ਜਿਸ ਬਿਜ਼ਨਸਮੈਨ ਨੂੰ ਕਾਲਸ ਆ ਰਹੀਆਂ ਸੀਗੀਆਂ, ਉਹ ਕਿਸੇ ਬੰਦੇ ਨੇ ਕਲੈਕਟ ਕਰਕੇ ਇਹਨੂੰ ਅੰਕੁਸ਼ ਨੂੰ ਅ, ਦਿੱਤਾ ਜਿਹੜਾ ਅਮਾਉਂਟ ਹੈ। Ankush is the one who delivered the amount.
ਇਹ ਕਿੱਥੋਂ ਗ੍ਰਿਫਤਾਰ ਕੀਤਾ ਜੀ? ਕਿੱਥੇ ਦਾ ਪੇਸ਼?
ਇੱਕ ਇੱਕ ਕਲਾਨੌਰ ਦਾ ਅ, ਹੈਗਾ।
ਸਰ, ਅਹ ਜਿਹੜਾ ਗੈਂਗਸਟਰ ਹੈ, ਇਹਦਾ ਨਾਮ ਗੁਰਦੇਵ ਜੱਸਲ ਹੈ ਜਾਂ ਜਸਦੇਵ ਜੱਸਲ ਹੈ?
ਗੁਰਦੇਵ ਜੱਸਲ। ਇਹ ਅ, ਬੜਾ ਨੋਟੋਰੀਅਸ ਗੈਂਗਸਟਰ ਹੈ, ਤਰਨਤਾਰਨ ਬੇਸਡ ਹੈ। ਇਹਦੇ ਬਰਖਲਾਫ ਪਹਿਲਾਂ ਹੀ ਕਾਫੀ ਪਰਚੇ ਪੁਰਚੇ ਦਰਜ ਹੈ। ਤਾਂ ਇਹ ਹੁਣ ਇਹ ਐਕਸਟੋਰਸ਼ਨ ਔਰ ਫਿਰੌਤੀਆਂ ਦੇ ਵਿੱਚ ਕਾਫੀ ਸਰਗਰਮ ਹੈਗਾ।
ਸਰ, ਗੈਂਗਸਟਰ ਜਿਹੜਾ ਉਹ ਸੇਮ।
ਜਿਹੜਾ ਥਰਡ ਅਕਿਊਜ਼ਡ
ਗਰੁੱਪ ਹੀ ਹੈ, ਇੱਕ ਗੈਂਗ ਗੈਂਗ?
ਜਿਹੜਾ ਇਹ ਇਹਦਾ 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 ਅ, ਜਿਹੜਾ ਰਿਲੇਸ਼ਨ ਹੈ, ਜਿਹੜਾ ਲੰਡਾ ਹਰੀਕੇ ਗੈਂਗ ਹੈ, ਉਹਦੇ ਨਾਲ ਇਹ ਜੁੜਿਆ ਹੋਇਆ ਹੈ।
ਸਰ, ਇਹ ਪੈਟਰੋਲ ਪੰਪ ਤੇ ਗੋਲੀ ਚਲਾਉਣ ਵਾਲੇ ਜਿਹੜੇ, ਉਹਨਾਂ ਦੀ ਸ਼ਨਾਖਤ ਹੋਈ ਹੈ?
ਸਰ, ਥਰਡ ਅਕਿਊਜ਼ਡ ਜਿਹੜਾ ਜਿਹਦੀ ਗ੍ਰਿਫਤਾਰੀ ਪੈਂਡਿੰਗ ਹੈ।
ਜਿਨ੍ਹਾਂ ਨੇ ਪੈਟਰੋਲ ਪੰਪ ਤੇ ਗੋਲੀ ਚਲਾਈ ਸੀ, ਉਹਨਾਂ ਦੀ ਸ਼ਨਾਖਤ ਹੋਈ ਹੈ?
ਉਹਦਾ ਮੁਕੱਦਮਾ ਕਲਾਨੌਰ ਦੇ ਵਿੱਚ ਦਰਜ ਹੈ, ਤਾਂ ਉਹ they are making efforts. ਉਹਨਾਂ ਕਾਫੀ ਲੀਡਸ ਉਹਨਾਂ ਕੋਲ ਹੈਗੀ, ਤਾਂ ਉਹ ਵੀ ਜਲਦੀ ਹੋਊਗਾ।
ਸਰ, ਥਰਡ ਅਕਿਊਜ਼ਡ ਜਿਹਦੀ ਗ੍ਰਿਫਤਾਰੀ ਪੈਂਡਿੰਗ ਹੈ, ਉਹ ਕੌਣ ਹੈ ਤੇ ਉਹਦਾ ਕੀ ਰੋਲ ਹੈ ਇਸ ਮਾਮਲੇ 'ਚ?
ਇਹਦੇ ਵਿੱਚ ਸ- ਅਸੀਂ ਉਸ ਨੂੰ ਆਈਡੈਂਟੀਫਾਈ ਕਰ ਲਿਆ, ਬਟ ਅਸੀਂ ਉਹਦਾ ਨਾਮ ਵਿਦਹੈਲਡ ਕਰ ਰਹੇ ਸੋ that ਉਹ ਫਿਰ ਜਲਦੀ ਅਸੀਂ ਉਹਨੂੰ ਜਦੋਂ ਗ੍ਰਿਫਤਾਰ ਕਰਦੇ ਹਾਂ, ਫਿਰ ਉਹ ਵੀ ਅਭੀ ਪ੍ਰੈਸ ਦੇ ਮੂਹਰੇ ਅਸੀਂ ਰੱਖਾਂਗੇ।
ਸਰ, ਅਕਿਊਜ਼ਡ ਏਐਸਆਈ ਦੇ ਲੜਕੇ ਜਿਹੜੇ ਉਹ ਨਾਮਜ਼ਦ ਕਰ ਦਿੱਤੇ ਗਏ ਤੇ ਉਹਨਾਂ ਦਾ ਨਾਮ ਕੀ ਹੈ ਸਰ?
ਨਾਮ ਅ, ਮੇਰੇ ਕੋਲ ਅ, ਇਸ ਵੇਲੇ ਹੈ ਨਹੀਂ, but they have been nominated in the case.
Sir, ਇਹ ਜਿਹੜਾ ਪੈਸਾ ਇਸ ਦੋ ਕਰੋੜ ਰੁਪਏ ਕੋ ਆਇਆ ਜਾਂ ਕੁਝ ਰਿਕਵਰ ਕਰਦੇ, ਇਸ ਤੋਂ ਪਹਿਲਾਂ ਜਿਹੜੇ ਪੈਸੇ ਯੂਐਸ ਫਿਰ ਟ੍ਰਾਂਸਫਰ ਕਰਦੇ ਸੀ ਕਿ ਜਾਂ ਇੱਥੇ ਹੀ ਇਹਨਾਂ ਦੇ ਕਿਸੇ ਗੁਰਗਿਆਂ ਨੂੰ ਇਹ ਜਿਹੜੇ ਪੈਸੇ ਫਿਰੌਤੀ ਦੇ ਹੁੰਦੇ ਸੀ, ਉਹ ਦੇ ਦਿੰਦੇ ਸੀ?
ਇਹ ਮੈਕਸਿਮਮ ਜਿਹੜਾ ਅਮਾਉਂਟ ਹੈ, ਇਹਦੇ ਕੋਲ ਹੀ ਆਂਦਾ ਸੀਗਾ। ਇਹਨੇ ਆਪਣੇ ਲੈਵਲ ਤੇ ਪੂਰਾ ਇਹ ਪੈਸਾ ਜਿਹੜਾ ਕੰਜ਼ਿਊਮ ਕੀਆ। ਕੁਝ ਤਾਂ ਕੈਸ਼ ਇਹਦੇ ਕੋਲੋਂ ਬਰਾਮਦ ਹੋਇਆ, ਇੱਕ ਗੱਡੀ ਪਚਵੰਜਾ ਲੱਖ ਦੀ ਫੋਰਚੂਨਰ, ਉਹ ਅਸੀਂ ਵੀ ਅ, ਬਰਾਮਦ ਕਰ ਲਈ ਔਰ ਸੱਤਰ ਲੱਖ ਦੀ ਜਿਹੜੀ ਇਹਨੇ ਜ਼ਮੀਨ ਖਰੀਦੀ ਸੀਗੀ, ਦੋ ਦੋ ਪਲਾਟਸ ਖਰੀਦੇ ਸੀਗੇ, ਤਾਂ ਉਹ ਵੀ ਉਹਨਾਂ ਦੀ ਅਸੀਂ ਅ, ਰਜਿਸਟਰੀਆਂ ਜਿਹੜੀਆਂ ਹੈਗੀਆਂ, ਤਾਂ ਉਹ ਵੀ ਅਸੀਂ ਬਰਾਮਦ ਕਰ ਲਈਆਂ।
ਇਹਦੇ ਫਿਰ ਲੜਕੇ ਜਿਹੜੇ ਦੋਨੋਂ ਸੀ, ਉੱਥੇ ਉਹਨੂੰ ਪੈਸੇ ਦੇ ਦਿੰਦੇ ਸੀ ਗੁਰਦੇਵ ਪੈਸੇ ਦੇ।
ਉਹ ਉੱਥੇ ਉਹਨੂੰ ਪੈਸੇ ਦਿੰਦੇ ਸੀ, ਤਾਂ ਜੇ ਫਾਰ ਐਗਜ਼ਾਮਪਲ ਸੌ ਰੁਪਏ ਦੀ ਅ, ਵਸੂਲੀ ਹੈਗੀ ਜਿਹੜਾ ਏਐਸਆਈ ਦੇ ਕੋਲ, ਉਹਦਾ ਇੱਕ ਫ੍ਰੈਕਸ਼ਨ ਮੰਨ ਲਓ ਚਾਲੀ ਰੁਪਏ ਜਾਂ ਪੰਜਾਹ ਰੁਪਏ ਉੱਥੇ ਉਹਨੂੰ ਮਿਲਦਾ ਸੀਗਾ।
ਇਹ ਇਹ ਜਿਹੜਾ ਪਿਸਟਲ ਆ ਸਰ, ਉਹ ਏਐਸਆਈ ਕੋਲ ਬਰਾਮਦ ਹੋਇਆ ਕਿ ਜਾਂ ਅੰਕੁਸ਼ ਮੈਨੀ?
ਉਹ ਅੰਕੁਸ਼ ਮੈਨੀ ਕੋਲੋਂ ਬਰਾਮਦ ਹੋਇਆ।
ਸਰ, ਇਹ ਕਿੰਨੇ ਲੋਕਾਂ ਦੀ ਫਿਰੌਤੀ ਹੁਣ ਤੱਕ ਆਸ ਇਹਦੇ ਕੋਲ ਰਿਕਵਰ ਹੋਈ ਹੈ?
ਫਿਲਹਾਲ ਇਹ ਬਿਜ਼ਨਸਮੈਨ ਦਾ ਮੈਂ ਤੁਹਾਨੂੰ ਕਲੀਅਰ ਕਰਤਾ। ਇਹਦੇ 'ਚ ਅ, ਹੋਰ ਵੀ ਬੰਦੇ ਨੇ, ਉਹਨਾਂ ਨੂੰ ਅਸੀਂ ਕਲੀਅਰ ਕਰ ਰਹੇ, ਉਹਦੀ ਤਫਤੀਸ਼ ਦੇ ਵਿੱਚ ਉਹਦੀ ਜਾਂਚ ਚੱਲ ਰਹੀ ਹੈ।